ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਹਾਂਜੀ, ਮੈਂ ਜੁਝਾਰ ਸਿੰਘ ਖਰੋੜ। ਹਾਂਜੀ ਦੋਸਤੋ, ਮੈਂ ਜੁਝਾਰ ਸਿੰਘ ਖਰੋੜ ਅੱਜ ਪਹੁੰਚਿਆ ਸਰਹੰਦ ਸ਼ਹਿਰ, ਜਿੱਥੇ ਕਿ ਇਹ ਮੋਬਾਈਲਾਂ ਦੀ ਸ਼ੌਪ ਆ, ਮੋਬਾਈਲਾਂ ਦਾ ਸ਼ੋਅਰੂਮ ਆ, ਤੁਸੀਂ ਕਹਿ ਸਕਦੇ ਹੋ ਇੱਕ ਮੋਬਾਈਲਾਂ ਦਾ ਸ਼ੋਅਰੂਮ ਆ ਇਹ। ਤੇ ਇਹ ਸ਼ੋਅਰੂਮ ਕਿਹਨਾਂ ਦਾ? ਇਹ ਸ਼ੋਅਰੂਮ ਹੈਗਾ ਜੀ ਸਮੀਰ ਸੂਦ, ਸਮੀਰ ਨਾਂ ਉਹਨਾਂ ਦਾ ਬਾਈ ਜੀ ਉਹਨਾਂ ਦਾ, ਜਿਨ੍ਹਾਂ ਦਾ ਸ਼ੋਅਰੂਮ ਆ। ਸੂਦ, ਸੂਦ ਵੱਜਦੇ ਨੇ ਵੈਸੇ। ਤੇ ਇਹਨਾਂ ਦਾ ਜਿਹੜਾ ਕਿ ਸ਼ੋਅਰੂਮ ਆ ਇਹ, ਇੱਥੇ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣੀ ਲੋਕੇਸ਼ਨ ਆ, ਤੁਹਾਨੂੰ ਦਿਖਾ ਰਿਹਾ ਮੈਂ ਵੀਡੀਓ ਵਿੱਚ। ਤੇ ਪਹੁੰਚੇ ਹੋਏ ਆ ਸਰਹੰਦ ਸ਼ਹਿਰ, ਜਿੱਥੇ ਕਿ ਤੁਹਾਨੂੰ ਦਿਖਾ ਰਿਹਾ ਇਸ ਸਮੇਂ ਸਮੀਰ ਸੂਦ ਵਾਲਿਆਂ ਕੋਲ ਪਹੁੰਚੇ ਹੋਏ ਆ, ਸਮੀਰ ਸੂਦ ਸ਼ੋਅਰੂਮ ਤੇ। ਤੇ ਦਿਖਾਉਂਦੇ ਆ ਬਾਕੀ ਤੋਂ ਆਲੇ ਦੁਆਲੇ ਦਾ ਬਾਜ਼ਾਰ ਆ। ਆਹ ਦੇਖੋ ਜੀ, ਜਿਹੜਾ ਬਾਜ਼ਾਰ ਆਲੇ ਦੁਆਲੇ ਦਾ, ਕੱਪੜਿਆਂ ਦੀਆਂ ਦੁਕਾਨਾਂ ਨੇ ਨਜ਼ਦੀਕ ਸਾਰੀਆਂ। ਤੇ ਆਹ ਪੁਰਾਣੀ ਸਰਹੰਦ, ਜਿਹੜੀ ਸਰਹੰਦ ਚੋਂ ਨਵੀਂ ਸਰਹੰਦ ਆ ਮੰਡੀ ਇੱਧਰ। ਤੇ ਇੱਥੇ ਇਸ ਜਗ੍ਹਾ ਤੇ ਪਹਿਲਾਂ ਪੁਰਾਣਾ ਸਿਨੇਮਾ ਹੁੰਦਾ ਸੀਗਾ, ਪੁਰਾਣਾ ਸਿਨੇਮਾ ਹੁੰਦਾ ਸੀਗਾ ਤੇ ਨਾਲ ਹੇਅਰ ਕਟਿੰਗ ਦੀ ਦੁਕਾਨ ਹੈ ਇਹਨਾਂ ਦੇ ਨਾਲ। ਤੇ ਪਹੁੰਚਦੇ ਹਾਂ ਬਾਈ ਜੀ ਉਹਨਾਂ ਕੋਲ, ਵੀਰ ਜੀ ਉਹਨਾਂ ਕੋਲ ਪਹੁੰਚਦੇ ਹਾਂ, ਸਮੀਰ ਸੂਦ ਜੀ ਉਹਨਾਂ ਕੋਲ। ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਨੇ ਤੁਹਾਡੇ ਜੀ? ਹਾਂਜੀ, ਇਹ ਨੇ ਜੀ ਸਮੀਰ ਸੂਦ ਹੋਣੀ। ਹਾਂ ਵੀਰ ਜੀ।
ਹਾਂਜੀ ਸਰ।
ਹਾਂਜੀ, ਆਪਣੇ ਦਰਸ਼ਕਾਂ ਨੂੰ ਹੈਲੋ ਹਾਈ ਕਰ ਦਿਓ ਜੀ।
ਹੈਲੋ ਹਾਈ ਸਰ, ਵਧੀਆ ਜੀ।
ਹਾਂਜੀ, ਹਾਂਜੀ, ਹਾਂਜੀ। ਹੋਰ ਕਿਵੇਂ ਚੱਲਦਾ ਕੰਮ ਕਾਰ ਵੀਰ ਜੀ?
ਸਰ ਵਧੀਆ ਚੱਲੀ ਜਾਂਦਾ, ਵਧੀਆ ਚੱਲੀ ਜਾਂਦਾ।
ਹਾਂਜੀ ਦੋਸਤੋ, ਇਹ ਨੇ ਵੀਰ ਆਪਣੇ ਸਮੀਰ ਜੀ, ਸੂਦ ਵੀ ਕਹਿੰਦੇ ਨੇ ਤੁਹਾਨੂੰ ਵੀਰ ਜੀ?
ਹਾਂਜੀ,
ਇਹ ਕਿਉਂ ਵੀ ਤੁਹਾਡਾ ਗੋਤ ਹੈ ਯਾਨੀ ਕਿ ਸਰ ਤੁਹਾਡਾ?
ਸੂਦ, ਸੂਦ ਹੈ ਜੀ ਗੋਤ।
ਅੱਛਾ, ਅੱਛਾ, ਠੀਕ ਹੈ ਜੀ, ਓਕੇ। ਇਹਨਾਂ ਦਾ ਗੋਤ ਹੈ ਯਾਨੀ ਕਿ ਸਰਨੇਮ ਹੈਗਾ ਸੂਦ।
ਹਾਂਜੀ।
ਹਾਂਜੀ ਦੋਸਤੋ, ਪਹੁੰਚੇ ਹੋਏ ਆ ਮੋਬਾਈਲਾਂ ਦੀ ਸ਼ੌਪ ਤੇ। ਆਹ ਦੇਖ ਸਕਦੇ ਹੋ ਜਿਵੇਂ ਕਿ ਵੀਵੋ, ਓਪੋ, ਇਹਨਾਂ ਕੋਲ ਸਾਰੇ ਬ੍ਰਾਂਡ ਨੇ। ਸਰ, ਇਹਨਾਂ ਕੋਲ, ਤੁਹਾਡੇ ਕੋਲ ਵੀਵੋ, ਓਪੋ ਤੋਂ ਇਲਾਵਾ ਹੋਰ ਕਿਹੜਾ ਬ੍ਰਾਂਡ ਮਿਲ ਜਾਂਦਾ ਜੀ ਤੁਹਾਡੇ ਕੋਲ?
ਸਾਰੇ ਮਿਲ ਜਾਂਦੇ ਸਰ, MI, Vivo, Oppo, Realme, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ।
ਅੱਛਾ ਜੀ, ਓਕੇ ਜੀ।
ਬਿਲਕੁਲ ਵਾਜਬ ਦਾਮ।
MI ਹੈ ਜੀ?
ਹਾਂਜੀ ਸਰ।
ਜਿਹੜਾ ਮਰਜ਼ੀ ਕਸਟਮਰ ਨੂੰ ਜਿਹੜਾ ਚਾਹੀਦਾ ਹੋਵੇ, ਉਹ ਮਿਲ
ਉਹ ਨਾਲ ਦੀ ਨਾਲ ਅਵੇਲੇਬਲ ਕਰਾਉਂਦੇ ਸਰ, ਜਿਹੜਾ ਮਾਡਲ ਚਾਹੀਦਾ ਮੌਕੇ ਤੇ ਅਵੇਲੇਬਲ।
ਅੱਛਾ ਜੀ, ਜੇਕਰ ਆਪਣੇ ਦੋਸਤ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਆਵੇਗਾ ਤਾਂ ਤੁਸੀਂ ਰਿਆਇਤ ਕਰੋਗੇ ਜਾਂ
ਹਾਂਜੀ ਹਾਂ, ਬਿਲਕੁਲ ਬਿਲਕੁਲ ਸਰ, ਡਿਸਕਾਊਂਟ ਦੇਵਾਂਗੇ ਨਾਲ ਉਹਨਾਂ ਨੂੰ।
ਅੱਛਾ ਜੀ।
ਇੱਦਾਂ ਦੇ ਹੈੱਡਫੋਨ ਆਪਾਂ ਨਾਲ ਗਿਫਟ ਦੇ ਦਾਂਗੇ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਦੇ ਹੈੱਡਫੋਨਾਂ ਨਾਲ ਗਿਫਟ ਦੇ ਦਾਂਗੇ।
ਅੱਛਾ ਜੀ।
ਠੀਕ ਹੈ ਸਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਨਾਲ ਗਿਫਟ ਦੇ ਦਾਂਗੇ।
ਇਹ ਕਿੰਨੇ ਕੁ ਦੇ ਨੇ ਜੀ ਆਹ ਜਿਹੜੇ?
ਵੈਸੇ 1000 ਕੁ ਰੁਪਏ ਦੇ ਹੈੱਡਫੋਨ ਨੇ, ਨਾਲ ਗਿਫਟ ਕਰ ਦਾਂਗੇ ਹੋਰ।
ਅੱਛਾ ਜੀ, ਬਹੁਤ ਹੀ ਸੋਹਣੇ ਨੇ, ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਨਾ। ਆਹ ਦੇਖੋ, ਜ਼ੂਮ ਕਰਕੇ ਦਿਖਾ ਰਿਹਾ। ਇਹ ਜਿਹੜੇ ਕਿ ਏਅਰ
ਏਅਰਪੋਡਸ, ਹਾਂਜੀ, ਹਾਂਜੀ।
ਇਹ ਬਿਨਾਂ ਤਾਰ ਤੋਂ ਨੇ ਜੀ?
ਹਾਂਜੀ, ਹਾਂਜੀ ਸਰ, ਬੈਟਰੀ ਬੈਕਅਪ ਵਧੀਆ ਹੁੰਦਾ ਨਾ। ਵਧੀਆ ਗਿਫਟ ਨਾਲ ਦੇਵਾਂਗੇ ਇਹਨੂੰ।
ਠੀਕ ਹੈ ਜੀ।
ਹਾਂਜੀ ਸਰ।
ਦੇਖੋ ਜੀ, ਇਹ ਘੱਟੋ ਘੱਟ 1000 ਰੁਪਏ ਦੇ ਨੇ, ਇਹ ਤੁਹਾਨੂੰ ਫ੍ਰੀ ਮਿਲ ਜਾਣਗੇ। ਕੋਈ ਵੀ ਸਮਾਨ ਤੁਸੀਂ ਨਾ ਸਾਡੀ ਵੀਡੀਓ ਸ਼ੇਅਰ ਕਰਕੇ ਆਓਗੇ ਇਹਨਾਂ ਦੇ ਕੋਲ।
ਕੋਈ ਵੀ ਫੋਨ ਪਰਚੇਜ਼ ਕਰਦੇ ਨਾਲ।
ਹਾਂ ਹਾਂ, ਜਿਵੇਂ ਤੁਸੀਂ ਨਾ ਮੋਬਾਈਲ ਖਰੀਦੋਗੇ ਵੀਰ ਜੀ ਉਹਨਾਂ ਕੋਲੋਂ, ਇਹ ਤੁਹਾਨੂੰ ਫ੍ਰੀ 'ਚ ਗਿਫਟ ਦੇਣਗੇ ਤੇ ਵੀਡੀਓ ਸ਼ੇਅਰ ਕਰਕੇ ਆਓਗੇ ਤਾਂ। ਠੀਕ ਹੈ ਜੀ?
ਹਾਂਜੀ ਸਰ।
ਹਾਂ ਹਾਂ, ਬਾਕੀ ਲਾਈਕ ਕਮੈਂਟ ਜ਼ਰੂਰ ਕਰਨਾ ਆਪਣੀ ਵੀਡੀਓ ਤੇ ਨਾ। ਤੇ ਤੁਹਾਨੂੰ ਦਿਖਾ ਰਿਹਾ ਆਪਣੀ ਨਾਲ ਕਰ ਦੇਣਾ, ਦੇਖੋ ਆਪਾਂ ਨਾ ਹੁਣ ਫੇਸ ਟੂ ਫੇਸ ਆਪਾਂ ਸਾਹਮਣੇ ਆਹਮੋ ਸਾਹਮਣੇ ਹੋਏ ਵੇ ਦੋਸਤੋ ਇਸ ਸਮੇਂ। ਤੇ ਵੀਰ ਉਹਨਾਂ ਕੋਲ ਇੱਕ ਆਪਣੇ ਆਏ ਸੀਗੇ ਇਸ ਜਗ੍ਹਾ ਤੇ ਗਿੰਬਲ ਲੈਣ, ਤੇ ਮੈਨੂੰ ਇਹਨਾਂ ਦਾ ਬਹੁਤ ਹੀ ਰੇਟ ਵਧੀਆ ਲੱਗਿਆ, ਠੀਕ ਲੱਗਿਆ। ਚਲੋ ਮੈਂ ਸੋਚਿਆ ਵੀ ਵੀਰ ਆਪਾਂ ਨੂੰ ਵੀ ਠੀਕ ਲਾਉਂਦੇ ਰੇਟ, ਵੀ ਵੀਰ ਜੀ ਉਹਨਾਂ ਦੀ ਆਪਾਂ ਇੱਕ ਵੀਡੀਓ ਕਰੀਏ, ਚੈਨਲ ਤੇ ਪਾਈਏ ਆਪਣੇ ਤੇ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਆਪਣੇ ਪੰਜਾਬੀ ਭਰਾ ਨੇ ਇਹ, ਠੀਕ ਹੈ ਜੀ, ਆਪਣੇ ਪੰਜਾਬੀ ਭਰਾ ਨੇ ਜੋ ਕਿ ਲੋਕਲ ਸਰਹਿੰਦ ਤੋਂ ਹੈ ਨਾ ਸਰ?
ਸਰਹਿੰਦ ਤੋਂ ਲੋਕਲ ਨੇ, ਉਰੇ ਰਹਿੰਦੇ, ਨਾਲ ਰਹਿੰਦੇ, ਸਰਹਿੰਦ ਲੋਕਲ ਹੀ ਨੇ।
ਹਾਂਜੀ ਹਾਂਜੀ, ਲੋਕਲ ਨੇ ਸਰਹਿੰਦ।
ਸਿਰਫ 10 ਮਿੰਟ ਦੂਰੀ ਤੇ ਘਰ ਹੈ।
ਠੀਕ ਆ ਜੀ, ਫਿਰ ਆਪਾਂ ਚਲੋ ਠੀਕ ਆ ਨਾ ਜੀ, ਲੋਕਲ ਨੇ ਸਰਹਿੰਦ ਤੋਂ ਸਰ ਇਹ ਸੂਦ ਜੀ, ਸਮੀਰ ਸੂਦ। ਤੇ ਇਹਨਾਂ ਦੀ ਸ਼ੌਪ ਤੋਂ, ਜਿਹੜੀ ਕਿ ਇਹਨਾਂ ਦੀ ਸ਼ੌਪ ਆ, ਇਹ ਸ਼ੋਰੂਮ ਤੁਸੀਂ ਕੁਝ ਵੀ ਕਹਿ ਲਓ, ਇਸ ਜਗ੍ਹਾ ਤੋਂ ਹਰ ਇੱਕ ਬ੍ਰਾਂਡ ਦਾ ਮੋਬਾਈਲ ਤੁਹਾਨੂੰ ਵਧੀਆ ਤੋਂ ਵਧੀਆ ਕੁਆਲਿਟੀ ਦਾ ਆਸਾਨ ਕਿਸ਼ਤਾਂ ਤੇ ਵੀ ਮਿਲ ਜਾਵੇਗਾ। ਜਿਵੇਂ ਕਿ ਕਿਸੇ ਕੋਲ ਪੈਸੇ ਘੱਟ ਹੁੰਦੇ ਨੇ, ਹੈ ਨਾ, ਤਾਂ ਤੁਸੀਂ ਕਿਸ਼ਤਾਂ ਤੇ ਮੋਬਾਈਲ ਲੈਣਾ ਹੋਵੇ, ਜਿਵੇਂ ਕਿ ਬਜਾਜ, ਕੋਈ ਵੀ ਕੰਪਨੀ ਦਾ ਫਾਈਨਾਂਸ ਕਰਾ ਸਕਦੇ ਹੋ।
ਹਾਂਜੀ ਸਰ, ਹੋ ਜਾਊਗਾ।
ਬਜਾਜ ਤੋਂ ਲੈ ਕੇ ਨਾ, ਹੋਰ ਕਿਹੜੀਆਂ ਕੰਪਨੀਆਂ?
ਹਾਂਜੀ ਸਰ, ਬਜਾਜ, ਬਜਾਜ, IDFC, HDB।
ਅੱਛਾ ਜੀ।
ਕ੍ਰੈਡਿਟ, ਕਿਸੇ ਵੀ ਕੰਪਨੀ ਫਾਈਨੈਂਸ ਕਰਾ ਸਕਦੇ ਹੋ।
ਠੀਕ ਹੈ ਜੀ।
ਹਾਂਜੀ।
ਹਰ ਇੱਕ ਕੰਪਨੀ ਦਾ ਫਾਈਨਾਂਸ ਤੁਹਾਡੇ ਕੋਲ ਆਸਾਨੀ ਦੇ ਨਾਲ ਹੋ ਜਾਵੇਗਾ।
ਅਵੇਲੇਬਲ, ਹਾਂਜੀ, ਹਾਂਜੀ।
ਠੀਕ ਹੈ ਜੀ, 0% ਤੇ ਜੀ?
0% ਤੇ।
ਹਾਂਜੀ ਹਾਂ, ਦੇਖੋ ਹੋਰ ਇਸ ਤੋਂ ਉੱਪਰ ਕੀ ਚਾਹੀਦਾ ਤੁਹਾਨੂੰ, ਤੇ ਨਾਲ ਗਿਫਟ ਵੀ ਮਿਲੂਗਾ ਤੁਹਾਨੂੰ ਜੀ।
ਹਾਂਜੀ।
ਠੀਕ ਹੈ ਜੀ, ਤੇ ਮੌਕੇ ਦਾ ਫਾਇਦਾ ਉਠਾਓ ਵੱਧ ਤੋਂ ਵੱਧ, ਆਪਣੀ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਬਾਈ ਜੀ ਉਹਨਾਂ ਕੋਲ, ਵੀਰ ਜੀ ਉਹਨਾਂ ਕੋਲ ਪਹੁੰਚੋ, ਸਮੀਰ ਜੀ ਉਹਨਾਂ ਕੋਲ। ਠੀਕ ਹੈ ਜੀ, ਤੇ ਤੁਹਾਨੂੰ ਦਿਖਾ ਦਈਏ ਆਪਾਂ ਹੋਰ ਵੀ ਥੋੜ੍ਹੀਆਂ ਆਪਣੇ ਥੋੜ੍ਹੀਆਂ ਚੀਜ਼ਾਂ ਦਿਖਾ ਦਿਓ ਜੀ, ਜਿਵੇਂ ਕਿ
ਆਹ ਦੇਖ ਲਓ ਫੋਨ ਵਗੈਰਾ।
ਕੈਮਰਾ। ਆਹ ਦੇਖੋ ਜੀ, ਹੈ ਨਾ, ਇਹ ਕਾਪੀਆਂ ਨੇ ਨਾ ਇਹ?
ਹਾਂ ਜੀ, ਇਹ ਡੰਮੀ।
ਹਾਂ, ਡੰਮੀ ਜੀ ਨੇ ਇਹ।
ਅੱਗੇ
ਤੁਸੀਂ ਵੇਖ ਸਕਦੇ ਹੋ, ਆਹ ਪਏ ਨੇ ਮੋਬਾਈਲ।
ਹਰੇਕ ਤਰ੍ਹਾਂ ਮੋਬਾਈਲ ਮੇਰੇ ਕੋਲ ਹੁੰਦੇ।
ਹਾਂਜੀ ਹਾਂਜੀ।
ਜਿਹੜਾ ਵੀ ਚਾਹੀਦਾ ਹੋਵੇ ਸਾਰੇ ਮੋਬਾਈਲ ਮਿਲ ਜਾਣਗੇ ਜੀ।
ਠੀਕ ਹੈ ਜੀ, ਆਹ ਦੇਖੋ ਜੀ, ਹਰ ਇੱਕ ਕੀਪੈਡ ਵਾਲੇ।
ਮੌਕੇ ਦੇ ਨਾਲ ਦੇ ਅਵੇਲੇਬਲ ਕਰ ਦਾਂਗੇ। ਪਾਵਰ ਬੈਂਕ ਵਗੈਰਾ ਸਾਰੇ ਮਿਲ ਜਾਣਗੇ।
ਅੱਛਾ ਜੀ।
ਕਵਰ ਵਗੈਰਾ।
ਕੀਪੈਡ ਵਾਲੇ ਹੋ ਗਏ ਨਾ, ਟੱਚ ਹੋ ਗਏ।
ਸਾਰੇ ਹਾਂ, ਸਾਰੇ ਮਿਲ ਜਾਣਗੇ ਜੀ।
ਅੱਛਾ ਜੀ, ਤੇ ਤੁਹਾਨੂੰ ਮੋਬਾਈਲਾਂ ਤੋਂ ਇਲਾਵਾ ਹੋਰ ਐਕਸੈਸਰੀ ਚਾਹੀਦੀ ਹੈ ਨਾ, ਉਹ ਵੀ ਮਿਲ ਆਹ ਸਪੀਕਰ ਦੇਖੋ ਜੀ, ਕਿਆ ਵਧੀਆ।
ਗਲਾਸ, ਕਵਰ, ਲੈਮੀਨੇਸ਼ਨ ਸਭ ਹੋ ਜਾਊਗਾ ਜੀ। ਹਾਂ ਜੀ ਹਾਂ, ਸਭ ਮਿਲ ਜੂਗਾ ਜੀ।
ਹਾਂਜੀ, ਹਾਂਜੀ।
ਚਾਰਜਰ ਵਗੈਰਾ, ਕਵਰ ਵਗੈਰਾ, ਗਲਾਸ ਵਗੈਰਾ ਸਭ ਲਾਏ ਨੇ ਆਈਟਮ।
ਦੇਖੋ ਦੋਸਤੋ ਨਾ, ਤੁਸੀਂ ਜੇਕਰ ਆਪਣੀ ਵੀਡੀਓ ਸ਼ੇਅਰ ਕਰਕੇ ਆਓਗੇ, ਕੋਈ ਵੀ ਚੀਜ਼ ਲੈਣੀ ਹੋਵੇ ਜਿਵੇਂ ਕਿ, ਹੈ ਨਾ, ਡਿਸਕਾਊਂਟ ਕਰ ਦੇਣਗੇ ਵੀਰ ਜੀ ਹੋਣੀ।
ਹਾਂ ਜੀ ਹਾਂ, ਡਿਸਕਾਊਂਟ, ਵਧੀਆ ਡਿਸਕਾਊਂਟ
ਆਪਣੇ ਤਾਂ ਭਰਾ ਨੇ ਇੱਕ ਲੇਖੇ ਦੇ, ਜਿਹੜੇ ਵੀ ਆਪਣੇ ਕਸਟਮਰ ਹੁੰਦੇ ਨੇ, ਮੇਰੇ ਤਾਂ ਸਾਰੇ ਹੀ ਭਰਾ ਹੁੰਦੇ ਨੇ। ਤੇ ਆਪਾਂ ਸਾਰਿਆਂ ਨੂੰ ਪਿਆਰ ਕਰਦੇ ਆ ਭੈਣ ਭਰਾਵਾਂ ਵਾਂਗੂ, ਠੀਕ ਹੈ ਜੀ?
ਸਹੀ ਗੱਲ ਹੈ।
ਹਾਂਜੀ, ਹਾਂਜੀ, ਹਾਂਜੀ। ਸਭ ਤੋਂ ਵੱਡੀ ਗੱਲ ਆ ਪਿਆਰ।
ਸਹੀ ਗੱਲ ਹੈ।
ਹਾਂਜੀ, ਕਿਉਂਕਿ ਪਿਆਰ ਦੇ ਵਿੱਚ ਪਰਮਾਤਮਾ ਜੀ ਉਹ ਵੀ ਸੰਤੁਸ਼ਟ, ਆਪਣੇ ਨਾਲ ਪਿਆਰ ਰੱਖਾਂਗੇ, ਹਰ ਇੱਕ ਇਨਸਾਨ ਦੇ ਵਿੱਚ ਪਰਮਾਤਮਾ ਦਿਖਦਾ ਹੈਗਾ।
ਸਹੀ ਗੱਲ ਹੈ।
ਜਿੱਥੇ ਦੁਕਾਨਦਾਰੀ ਆ, ਉੱਥੇ ਦੁਕਾਨਦਾਰੀ ਆ, ਠੀਕ ਨਹੀਂ ਜੀ? ਜਿੱਥੇ ਦੋਸਤੀ ਆ, ਉੱਥੇ ਦੋਸਤੀ ਆ।
ਬਿਲਕੁਲ ਸਰ, ਬਿਲਕੁਲ।
ਹੈ ਨਾ ਜੀ? ਆਹ ਦੇਖੋ ਜੀ, ਇਹਨਾਂ ਦਾ ਸ਼ੌਪ ਦਿਖਾਈਏ ਆਪਾਂ ਤੁਹਾਨੂੰ। ਬਹੁਤ ਸੋਹਣੀ ਸ਼ੌਪ ਆ ਅੰਦਰੋਂ ਵੀਰ ਉਹਨਾਂ ਦੀ, ਸਮੀਰ ਜੀ ਉਹਨਾਂ ਦੀ। ਤੇ ਆਪਾਂ ਕਿਹਾ ਵੀ ਚਲੋ ਆਪਾਂ ਵੀਡੀਓ ਕਰੀਏ। ਤੇ ਇੱਧਰ ਇਹ ਵੀਰ ਆ, ਆਹ ਕੀ ਹਾਲ ਨੇ ਛੋਟੇ ਵੀਰ? ਕੀ ਹਾਲ ਚਾਲ ਨੇ ਤੁਹਾਡੇ? ਉੱਚੀ ਬੋਲੋ ਥੋੜ੍ਹਾ ਜਿਹਾ।
ਵਧੀਆ ਜੀ, ਵਧੀਆ।
ਅੱਛਾ, ਕੀ ਨਾਮ ਹੈ ਤੁਹਾਡਾ?
ਅਜੇ ਕੁਮਾਰ।
ਅਜੇ ਕੁਮਾਰ। ਕੰਮ ਕਰਦੇ ਇੱਥੇ ਜੀ?
ਹਾਂਜੀ।
ਅੱਛਾ, ਹੋਰ ਵੀਰ ਜੀ, ਤੁਹਾਡੇ ਕੀ ਹਾਲ ਚਾਲ ਨੇ?
ਵਧੀਆ ਜੀ।
ਅੱਛਾ, ਲੋਕਲ ਤੁਸੀਂ ਇੱਥੇ ਸਰਹੰਦ ਤੋਂ? ਅੱਛਾ ਜੀ, ਤੁਹਾਡਾ ਨਾਮ? ਸ਼ਿਵ। ਸ਼ਿਵ ਕੁਮਾਰ। ਸ਼ਿਵ ਦੇ ਭਗਤ ਹੋ ਮੇਰੇ ਨਾ? ਹਾਂ, ਭਗਤ ਕਹਿ ਲਓ, ਠੀਕ ਆ, ਓਕੇ।
ਸਹੀ ਗੱਲ ਹੈ।
ਕਿਉਂ ਪਰਮਾਤਮਾ ਇੱਕ ਆ, ਠੀਕ ਆ, ਸ਼ਿਵ ਦਾ ਨਾਮ ਆ, ਬਹੁਤ ਵੱਡਾ ਨਾਮ ਹੈ ਨਾ। ਹਾਂ, ਭਗਤ ਵੀ ਬਣ ਗਏ, ਬਣ ਜਾਓ ਉਹਨਾਂ ਦੇ ਨਾ।
ਸਹੀ ਗੱਲ ਹੈ।
ਸ਼ਿਵ ਦੇ ਭਗਤ ਹੀ ਬਣੋ ਨਾ, ਸ਼ਿਵ ਦਾ ਨਾਮ ਕੀ ਆ? ਉਹ ਸ਼ਿਵ ਭੋਲੇਨਾਥ ਦਾ ਨਾਮ ਆ।
ਸਹੀ ਗੱਲ ਹੈ।
ਠੀਕ ਹੈ ਜੀ? ਹਾਂ ਦੋਸਤੋ, ਤੁਸੀਂ ਬਾਕੀ ਦੇ ਨਾਲ, ਹੈ ਨਾ? ਮੈਂ ਤਾਂ ਦੇਖੋ ਜੀ, ਉਹੋ ਜਿਹਾ ਹੀ ਇਨਸਾਨ ਆ, ਉਹੋ ਜਿਹਾ ਹੀ ਬਣ ਜਾਂਦਾ, ਜਿਵੇਂ ਦਾ ਆਪਾਂ ਨੂੰ ਮਿਲ ਜਾਂਦਾ ਅੱਗੇ ਕੋਈ ਵੀ ਭੈਣ ਭਰਾ, ਹੈ ਨਾ? ਤੇ ਹਾਸੀ ਮਜ਼ਾਕ ਵੀ ਕਰ ਲੈਂਦੇ ਆ ਮਾੜਾ ਮੋਟਾ, ਜਿਵੇਂ ਛੋਟੇ ਭੈਣ ਭਰਾ ਹੁੰਦੇ ਨੇ ਬੱਚਿਆਂ ਵਾਂਗੂ, ਹੈ ਨਾ ਜੀ? ਤੇ ਸਭ ਨਾਲ ਵਧੀਆ ਵਰਤਾਓ ਦੇ ਨਾਲ ਗੱਲਬਾਤ ਕਰਦੇ ਆ, ਆਪਣੇ ਚੈਨਲ ਤੇ ਵੀਡੀਓ ਪਾਉਂਦੇ ਆ। ਵੀਡੀਓ ਪਾਉਣ ਦਾ ਹੀ ਫਾਇਦਾ ਹੁੰਦਾ, ਕਿਉਂਕਿ ਕਿਸੇ ਦਾ ਵੀ ਕੰਮਕਾਰ 'ਚ ਵਧੀਆ ਕੰਮਕਾਰ ਤੇ ਵੀ ਅਸਰ ਪਵੇ, ਵਧੀਆ ਕੰਮਕਾਰ ਚੱਲੇ। ਆ ਵੀਰੇ ਬੰਦ ਕਰ ਲਓ ਸਾਊਂਡ, ਸਾਊਂਡ ਬੰਦ ਕਰ ਲਓ, ਬੰਦ ਕਰ ਲਓ। ਹਾਂਜੀ, ਆਪਾਂ ਵੀਡੀਓ ਇਸ ਲਈ ਕਰਦੇ ਆ ਕਿਉਂਕਿ ਕਿਸੇ ਦਾ ਜਿਹੜਾ ਕੰਮਕਾਰ ਆ, ਉਸ ਤੇ ਵੀ ਵਧੀਆ ਅਸਰ ਪਵੇ, ਵਧੀਆ ਕੰਮਕਾਰ ਚੱਲੇ ਤਾਂ ਤੁਹਾਡਾ ਹੀ ਫਾਇਦਾ ਹੋਵੇ। ਜਿਹੜੇ ਆਪਣੇ ਕਸਟਮਰ ਆ ਤੇ ਜਿਹੜੇ ਆਪਣੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਨੇ, ਕੋਈ ਚੀਜ਼ ਖਰੀਦਣ ਦੇ ਚਾਹਵਾਨ ਹੁੰਦੇ ਜਿਵੇਂ ਕਿ, ਤੇ ਆਪਾਂ ਉਹਨਾਂ ਕੋਲ ਵੀਡੀਓ ਕਰਦੇ ਆ ਅੱਗੇ ਜਾ ਕੇ, ਜਿਹੜੇ ਵੀਰ ਵਧੀਆ ਹੁੰਦੇ ਨੇ, ਵਰਤਾਓ ਵਾਲੇ ਹੁੰਦੇ ਨੇ ਦੁਕਾਨਦਾਰ ਵੀ, ਵੀ ਆਪਣੀ ਉਹਦੇ ਪਰ ਵੀਡੀਓ ਆਪਾਂ ਜੇ ਸ਼ੇਅਰ ਕਰਤੀ, ਠੀਕ ਹੈ ਜੀ, ਜੇ ਵੀਡੀਓ ਆਪਣੀ ਵਧੀਆ ਚੱਲ ਪਈ, ਜੇਕਰ ਇਹ ਵੀ ਅੱਗੇ ਡਿਸਕਾਊਂਟ ਦੇਣਗੇ ਤਾਂ ਹੀ ਫਾਇਦਾ ਜੀ ਨਾ। ਆਪਾਂ ਉਸੇ ਜਗ੍ਹਾ ਜਾ ਕੇ ਵੀਡੀਓ ਕਰਦੇ ਹਾਂ, ਆਪਾਂ ਕੋਈ ਪੈਸਾ ਨਹੀਂ ਲੈਂਦੇ ਜੀ ਕਿਸੇ ਕੋਲੋਂ ਵੀਡੀਓ ਕਰਨੇ ਦਾ, ਠੀਕ ਹੈ ਜੀ। ਆਪਾਂ ਸਪੋਰਟ ਕਰਦੇ ਹਾਂ ਪੰਜਾਬੀ ਹੋਣ ਦਾ। ਵੀਰ ਆਪਣੇ ਸਪੋਰਟਰ ਨੇ ਜਿਹੜੇ, ਜਿਹਨਾਂ ਦੀ ਆਪਾਂ ਸਪੋਰਟ ਕਰਦੇ ਹਾਂ, ਪੰਜਾਬੀ ਨੇ। ਸਭ ਤੋਂ ਵੱਡੀ ਗੱਲ ਇਹ ਪੰਜਾਬ ਦੇ ਨੇ, ਆਪਣੇ ਲੋਕਲ ਭਰਾ ਨੇ ਸਰਹੰਦ ਤੋਂ, ਜੋ ਕਿ ਡਿਸਟ੍ਰਿਕਟ ਆਪਣਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆ ਤੇ ਨਜ਼ਦੀਕ ਪਿੰਡ ਆ ਮੇਰੇ ਰੁੜਕੀ, ਤੇ ਵੀਰ ਹੋਣੀ ਸਰਹੰਦ ਸ਼ਹਿਰ ਤੋਂ ਨੇ।
ਸਰਹੰਦ ਫਤਿਹਗੜ੍ਹ ਸਾਹਿਬ ਤੋਂ ਲੋਕਲ?
ਹਾਂਜੀ, ਹਾਂਜੀ, ਲੋਕਲ ਹੈ ਜੀ, ਐਂ ਸਮਝ ਲਓ ਇਸ ਤਰ੍ਹਾਂ ਥੋੜ੍ਹੀ ਦੂਰ ਤੇ ਸਰਹੰਦ ਸ਼ਹਿਰ ਆ ਸਾਡਾ, 7-8 ਕਿਲੋਮੀਟਰ ਦੀ ਕੋਈ ਰੇਂਜ ਵੱਡੀ ਨਹੀਂ ਹੁੰਦੀ ਕਿ ਨੇੜੇ ਹੁੰਦਾ ਜੀ।
ਲੋਕਲ ਹੀ ਆ ਕਹਿਣਾ, ਸਰਹੰਦ ਦੇ ਲੋਕਲ
ਆ ਸਮਝ ਲਓ। ਹਾਂਜੀ। ਤੇ ਆਪਾਂ ਇਹ ਸੋਚਦੇ ਹਾਂ ਵੀ ਚਲੋ ਆਪਣੇ ਪੰਜਾਬੀ ਭਰਾ ਦੀ ਸਪੋਰਟ ਕਰੀਏ, ਤਾਂ ਮੈਂ ਪੰਜਾਬੀ ਵੀਰਾਂ ਦੀ ਵੀਡੀਓ ਕਰਦਾ। ਜੇਕਰ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਆਪਣੇ ਪੰਜਾਬੀ ਭਰਾਵਾਂ ਦੀ ਸਹਾਇਤਾ ਕਰਿਆ ਕਰੋ, ਹੈਲਪ ਕਰਿਆ ਕਰੋ। ਚੀਜ਼ ਜਿਹੜੀ ਖਰੀਦਣੀ ਹੁੰਦੀ ਆ ਤਾਂ ਆਪਣੇ ਪੰਜਾਬੀ ਵੀਰ ਭੈਣ ਭਰਾ ਕੋਲੋਂ ਖਰੀਦਿਆ ਕਰੋ ਤੁਸੀਂ, ਕੋਈ ਵੀ ਚੀਜ਼ ਲੈਣੀ ਹੁੰਦੀ ਆ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਅਗਲੀ ਵੀਡੀਓ ਤੱਕ ਮੇਰੇ ਨਾਲ ਜੁੜੇ ਰਹੋ। ਤੇ ਆਪਾਂ ਇੱਥੋਂ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।